ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਨਾ ਮਸਾਲਾ ਬਣਾ ਰਹੇ ਆ, ਤੇ ਇਹ ਹੈਗਾ ਮਸਾਲਾ ਪਤਲੇ ਹੋਣ ਵਾਸਤੇ। ਇਹਦੇ ਵਿੱਚ ਕੀ ਕੀ ਸਮਾਨ ਲਿਆ ਆਪਾਂ ਉਹ ਵੀ ਦਿਖਾਵਾਂਗੇ। ਤੇ ਸਾਡੀ ਬੇਟੀ ਦਾ weight ਹੋ ਗਿਆ ਸੀਗਾ 76 ਕਿਲੋ, 76 ਕਿਲੋ ਤੋਂ ਕਾਫੀ weight ਘਟਿਆ। ਤੇ ਇਹ ਮਸਾਲਾ ਆਪਾਂ ਉਹਨੇ 1 ਮਹੀਨਾ ਖਾਧਾ, ਬੇਟੀ ਨੇ 1 ਮਹੀਨਾ ਮਸਾਲਾ ਖਾਧਾ ਤੇ ਉਸ ਤੋਂ ਬਾਅਦ ਕਾਫੀ ਉਹਦਾ weight ਘਟ ਗਿਆ। ਤੇ ਥੋੜੀ ਬਹੁਤੀ ਨਾਲ ਐਕਸਰਸਾਈਜ਼ ਵੀ ਕੀਤੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਇਹਦੇ ਵਿੱਚ ਸਮਾਨ ਆ। ਤੇ ਕਈ ਵਾਰੀ ਹੁੰਦਾ ਕਿ ਆਪਣੇ ਕੋਲੇ ਐਕਸਰਸਾਈਜ਼ ਕਰਨ ਦਾ ਵੀ ਟਾਈਮ ਨਹੀਂ ਹੁੰਦਾ, ਤੇ ਬੇਟੀ ਨੇ ਚਲੋ ਜਿੰਨੀ ਕੁ ਹੋਈ ਕੀਤੀ ਐਕਸਰਸਾਈਜ਼, ਕੋਈ ਜ਼ਿਆਦਾ ਨਹੀਂ, ਪਰ ਇਸ ਮਸਾਲੇ ਦੀ ਬਹੁਤ ਕਮਾਲ ਦੀ ਹੈਗੀ ਆ, ਮਤਲਬ ਇਹਦੀ ਬੈਨੀਫਿਟ ਬਹੁਤ ਵਧੀਆ। ਤੇ ਇਹਦੇ ਵਿੱਚ ਇੱਕ ਆਪਾਂ ਪਾਇਆ ਜੀਰਾ, ਅਜਵੈਣ, ਸੌਂਫ ਤੇ ਕਲੌਂਜੀ। ਕਲੌਂਜੀ ਆਪਾਂ ਇਹਨਾਂ ਚੀਜ਼ਾਂ ਨਾਲ, ਜਿਵੇਂ ਕਿ ਆਹ 100-100 ਗ੍ਰਾਮ ਆਪਾਂ ਲਏ ਆ ਸਾਰਾ ਸਮਾਨ, ਤੇ ਕਲੌਂਜੀ ਥੋੜੀ ਇਦੋਂ ਘੱਟ ਰੱਖਣੀ ਹੈ ਕਲੌਂਜੀ ਵੀ, ਕਲੌਂਜੀ ਜ਼ਿਆਦਾ ਨਹੀਂ ਪਾਉਣੀ। ਤੇ ਇਹਨਾਂ ਨੂੰ ਆਪਾਂ ਹੁਣ ਰੋਸਟ ਕਰਾਂਗੇ, ਰੋਸਟ ਕਰਕੇ ਤੇ ਫਿਰ ਇਹਨੂੰ ਆਪਾਂ ਪੀਹ ਲੈਣਾ। ਤੇ ਬਹੁਤ ਜਲਦੀ ਇਹਦੇ ਨਾਲ weight ਘਟਦਾ ਤੇ ਕੋਈ ਇਹਦਾ ਸਾਈਡ ਇਫੈਕਟ ਵੀ ਨਹੀਂਗਾ, ਕੋਈ ਨੁਕਸਾਨ ਨਹੀਂ ਇਹਦਾ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਜਦੋਂ ਵਿਰਾਜ ਹੋਇਆ ਸੀ ਨਾ, ਉਦੋਂ ਬੇਟੀ ਦਾ weight ਕਾਫੀ ਵੱਧ ਗਿਆ ਸੀ, ਤੇ ਪਰ ਉਹਨੂੰ ਬੜਾ ਸੀਗਾ ਕਿ ਮੇਰਾ weight ਵੱਧ ਗਿਆ, ਵੱਧ ਗਿਆ, ਪਰ ਕਾਫੀ weight ਘਟ ਗਿਆ। ਤੇ ਉਹਨੇ 1 ਮਹੀਨਾ ਲਗਾਤਾਰ ਖਾਧਾ ਤੇ 1 ਮਹੀਨੇ ਦੇ ਵਿੱਚ 3.5 ਕਿਲੋ weight ਦਾ ਫਰਕ ਪੈ ਗਿਆ 1 ਮਹੀਨੇ ਦੇ ਵਿੱਚ। ਤੇ ਕੋਈ ਐਕਸਰਸਾਈਜ਼ ਨਹੀਂ ਸੀ ਐਡੀ ਨਾਲ ਕੀਤੀ, ਥੋੜੀ ਬਹੁਤੀ ਜਿੰਨੀ ਕੁ ਹੁੰਦੀ ਸੀ। ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ। ਆਹ ਚੀਜ਼ਾਂ ਲਈਆਂ, ਸਿਰਫ ਚਾਰ ਚੀਜ਼ਾਂ ਦਾ ਬਣਾਉਣਾ ਇਹ: ਅਜਵੈਣ, ਜੀਰਾ, ਕਲੌਂਜੀ, ਸੌਂਫ। ਤੇ ਜਿਹੜੇ ਭੈਣ ਭਰਾ ਜ਼ਿਆਦਾ ਮੋਟੇ ਆ, ਤੇ ਸਵੇਰ ਖਾਣਾ ਇਹ ਤੇ ਸ਼ਾਮ ਨੂੰ ਖਾਣਾ, ਇਹ ਆਪਾਂ ਦੱਸਦੇ ਹਾਂ ਕਿਵੇਂ ਕਿਵੇਂ ਖਾਣਾ। ਤੇ ਆਪਾਂ ਹੁਣ ਇਹਨੂੰ ਬਣਾ ਲਈਏ, ਰੋਸਟ ਕਰ ਲਈਏ। ਇੱਧਰ ਆਪਾਂ ਫਰਾਈ ਪੈਨ ਰੱਖਿਆ ਹੋਇਆ ਤੇ ਰੋਸਟ ਕਰਕੇ, ਠੰਡਾ ਕਰਕੇ ਫਿਰ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। ਅੱਜ ਕੱਲ ਮੋਟਾਪੇ ਦਾ ਵੀ ਬਹੁਤ ਜ਼ਿਆਦਾ ਇਸ਼ੂ ਆ, ਤੇ ਫਿਰ ਤੁਹਾਨੂੰ ਪਤਾ ਕੁੜੀਆਂ ਤਾਂ ਵੈਸੇ ਹੀ ਚਾਹੁੰਦੀਆਂ ਹੁੰਦੀਆਂ ਕਿ ਸਲਿਮ ਹੋਈਏ, ਹਨਾ। ਤੇ ਸਾਨੂੰ ਨਾ ਫੋਨ ਆ ਰਹੇ ਸੀਗੇ, ਜਿਹੜੇ ਭੈਣ ਭਰਾ ਇੱਥੇ ਦੇਖਦੇ ਆ ਕਿ ਤੁਹਾਡੀ ਬੇਟੀ ਇੰਨੀ ਕਾਹਦੇ ਨਾਲ ਪਤਲੀ ਹੋਈ ਹੈ, ਹਨਾ, ਤੇ ਕਿ ਸਾਨੂੰ ਵੀ ਜ਼ਰੂਰ ਦੱਸੋ। ਫਿਰ ਆਪਾਂ ਸੋਚਿਆ ਕਿ ਪਾਉਂਦੇ ਆ ਵੀਡੀਓ ਬਣਾ ਕੇ, ਤੇ ਨਾਲੇ ਭੈਣ ਭਰਾ ਨੂੰ ਨਾ ਵੇਖ ਕੇ ਸੌਖਾ ਹੋ ਜਾਂਦਾ ਬਣਾਉਣਾ ਵੀਡੀਓ ਦੇ ਵਿੱਚ। ਤੇ ਆਪਾਂ ਬਹੁਤ ਘੱਟ ਗੈਸ ਕਰਕੇ ਇਹਨੂੰ ਰੋਸਟ ਕਰਨਾ। ਤੇ ਸਪੈਸ਼ਲੀ ਆਪਾਂ ਇਹ ਕਈਆਂ ਭੈਣਾਂ ਦੀ ਡਿਮਾਂਡ ਤੇ ਵੀਡੀਓ ਬਣਾਈ ਆ। ਕਈਆਂ ਦੇ ਕਾਫੀ ਫੋਨ ਆਏ ਸੀਗੇ ਕਿ ਸਾਨੂੰ ਵੀ ਦੱਸੋ। ਸੋਚਿਆ ਵੀ ਨਾਲੇ ਚਲੋ ਸਾਰਿਆਂ ਦੇ ਨਾਲ ਸ਼ੇਅਰ ਕਰ ਲੈਂਦੇ ਆ।
ਹਾਂਜੀ, ਹੌਲੀ ਹੌਲੀ ਨਾ ਇਹਨੂੰ ਆਪਾਂ ਇਦਾਂ ਹਿਲਾਉਂਦੇ ਜਾਣਾ ਤੇ ਇਹਦੇ ਵਿੱਚੋਂ ਆਵਾਜ਼ ਆਉਣ ਲੱਗ ਗਈ ਆ ਤੜਕ ਤੜਕ ਜਿਹੀ ਦੀ। ਤੇ ਅੱਜ ਵੀ ਸਾਡੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਨਾਲ ਨਾਲ ਗਰਮੀ ਬਹੁਤ ਹੋਈ ਪਈ ਆ। ਤੇ ਅੱਸੂ, ਸੋਮਵਾਰ ਅੱਸੂ 15 ਚਲਿਆ ਜਾਣਾ, ਤਾਂ ਵੀ ਗਰਮੀ ਬਹੁਤ ਹੋਈ। ਤੇ ਬੇਟੀ ਦਾ weight ਨਾ ਡਿਲੀਵਰੀ ਤੋਂ ਬਾਅਦ ਜ਼ਿਆਦਾ ਵੱਧ ਗਿਆ ਸੀ। ਇਹਨੂੰ ਭੈਣਾਂ ਵੀ ਲੈ ਸਕਦੀਆਂ ਤੇ ਵੀਰ ਵੀ। ਇੱਕ ਮਹੀਨੇ ਦੇ ਵਿੱਚ 3.5 ਕਿਲੋ weight ਘਟਿਆ ਤੇ ਸਾਨੂੰ ਤਾਂ ਬੜੀ ਖੁਸ਼ੀ ਹੋਈ ਕਿ 3.5 ਕਿਲੋ weight ਘਟਿਆ ਬੇਟੀ ਦਾ ਇੱਕ ਮਹੀਨੇ ਦੇ ਵਿੱਚ। ਤੇ ਆਪਾਂ ਸੋਚਿਆ ਚਲੋ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਹੋ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਲਓ ਜੀ, ਆਪਾਂ ਇਹਨੂੰ ਭੁੰਨ ਲਿਆ ਤੇ ਠੰਡਾ ਕਰ ਲਿਆ। ਹੁਣ ਇਹਨੂੰ ਆਪਾਂ ਸਾਰੇ ਨੂੰ ਗ੍ਰਾਈਂਡ ਕਰ ਲੈਂਦੇ ਆ। ਵੱਡੇ ਚਮਚੇ ਨਾਲ ਬੇਟੇ ਪਾਉਣਾ ਸੀ। ਇਹ ਜਿਹੜੀਆਂ ਆਪਣੇ ਕੋਲੇ ਮੈਕਸੀਆਂ ਇੰਡੀਆ ਦੀਆਂ ਹਨਾ, ਬਹੁਤ ਵਧੀਆ ਚੀਜ਼ ਗ੍ਰਾਈਂਡ ਹੁੰਦੀ ਆ। ਜਿਹੜੀਆਂ ਪਲਾਸਟਿਕ ਜਿਹੀ ਦੀਆਂ ਹੁੰਦੀਆਂ, ਉਹ ਤਾਂ ਥੋੜਾ ਟਾਈਮ ਹੀ ਕੱਢਦੀਆਂ। ਲਓ ਜੀ, ਆਪਾਂ ਮਸਾਲਾ ਲਿਆ ਪੀਹ, ਤੁਹਾਨੂੰ ਦਿਖਾਉਣੇ ਆ। ਇਹ ਨਾ ਥੋੜਾ ਦਰਦਰਾ ਜਿਹਾ ਰੱਖਣਾ, ਜੇ ਜ਼ਿਆਦਾ ਬਰੀਕ ਕਰ ਲਿਆ ਤਾਂ ਆਪਣੇ ਗਲ ਨੂੰ ਲੱਗੂਗਾ। ਤੇ ਇਹ ਲੈਣਾ ਕਿਵੇਂ ਆ? ਸਵੇਰੇ ਤੁਸੀਂ ਅੱਧਾ ਚਮਚਾ ਲੈਣਾ ਖਾਲੀ ਪੇਟ ਤੇ ਕੋਸੇ ਪਾਣੀ ਨਾਲ, ਕੋਸੇ ਤੋਂ ਥੋੜਾ ਜਿਹਾ ਜਾਣੀ ਗਰਮ ਹੋਵੇ, ਬਾਹਲਾ ਗਰਮ ਨਹੀਂ। ਤੇ ਸ਼ਾਮ ਨੂੰ ਲੈਣਾ ਤੁਸੀਂ ਖਾਣਾ ਖਾਣ ਤੋਂ ਪਹਿਲਾਂ। ਸ਼ਾਮ ਨੂੰ ਵੀ ਤੁਸੀਂ ਅੱਧਾ ਘੰਟਾ ਖਾਣਾ ਖਾਣ ਤੋਂ ਪਹਿਲਾਂ ਲੈਣਾ ਤੇ ਸਵੇਰੇ ਲੈਣਾ ਖਾਲੀ ਪੇਟ, ਜਦੋਂ ਆਪਾਂ ਉੱਠ ਕੇ ਸਵੇਰ ਪਾਣੀ ਪੀਨੇ ਨਾ, ਉਸ ਪਾਣੀ ਦੇ ਨਾਲ ਇਹ ਲੈਣਾ। ਤੇ ਆਪਣਾ ਇਹ ਆਪਦੇ ਤੇ ਅਜਮਾਇਆ ਹੋਇਆ, ਇਹ ਨਹੀਂਗਾ ਕਿ ਆਪਾਂ ਇਦਾਂ ਹੀ ਬਣਾ ਕੇ ਦੱਸਤਾ, ਤੇ ਆਪਦੇ ਤੇ ਅਜਮਾਇਆ ਹੋਇਆ। ਤੇ ਸੌਂਫ, ਜਮੈਣ ਤੇ ਜੀਰਾ ਬਰਾਬਰ ਮਾਤਰਾ ਦੇ ਵਿੱਚ ਲੈ, ਤੇ ਸੌਂਫ, ਜਮੈਣ, ਜੀਰਾ ਬਰਾਬਰ ਮਾਤਰਾ ਦੇ ਵਿੱਚ ਲੈ ਲੈਣਾ ਤੇ ਜਿਹੜੀ ਕਲੌਂਜੀ ਆ ਉਹ ਘੱਟ ਲੈਣੀ ਆ ਕਲੌਂਜੀ। ਜੇ ਤੁਸੀਂ 100-100 ਗ੍ਰਾਮ ਲਿਆ ਦੂਜਾ ਸਮਾਨ ਤੇ ਕਲੌਂਜੀ ਤੁਸੀਂ, ਸੌਰੀ, 50 ਗ੍ਰਾਮ ਲੈਣੀ ਆ, ਠੀਕ ਆ। ਤੇ ਬਹੁਤ ਵਧੀਆ ਇਹ ਚੀਜ਼ ਆ, ਜ਼ਰੂਰ ਲਿਓ, ਬਣਾਇਓ, ਟਰਾਈ ਕਰਿਓ ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂਗਾ, ਕੋਈ ਨੁਕਸਾਨ ਨਹੀਂ ਕਰਦਾ, ਠੀਕ ਆ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਕਿਸੇ ਹੋਰ ਵੀਡੀਓ ਦੇ ਨਾਲ ਮਿਲਾਂਗੇ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖਣ। Thank you.